ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਰੋਡ ਤੇ ਸਥਿਤ ਪਿੰਡ ਦੂਹੇਵਾਲਾ, ਜਿੱਥੇ ਇੱਕ ਘਰ ਗੱਡਿਆਂ ਵਾਲਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਤੇ ਇਹ ਗੱਡਾ ਵੀ ਇਸ ਸਮੇਂ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੈ। ਗੱਡੇ ਨੂੰ ਇੱਧਰ ਉੱਧਰ ਲੈ ਕੇ ਜਾ ਰਹੇ ਦੋ ਭਰਾ ਹਰਮੀਤ ਅਤੇ ਗੁਰਪ੍ਰੀਤ ਸਿੰਘ ਹਨ। ਦਰਅਸਲ ਇਹ ਗੱਡੇ ਇਹਨਾਂ ਦੇ ਦਾਦੇ ਅਤੇ ਪੜਦਾਦੇ ਦੀ ਨਿਸ਼ਾਨੀ ਨੇ। ਹਰਮੀਤ ਸਿੰਘ ਦੱਸਦੇ ਨੇ ਕਿ ਇਹਨਾਂ ਦੇ ਵਿੱਚੋਂ ਇੱਕ ਗੱਡੇ ਤੇ ਉਹਨਾਂ ਦੇ ਪੜਦਾਦਾ ਖੇਤੀਬਾੜੀ ਕਰਦੇ ਸਨ, ਤਾਂ ਉਸ ਸਮੇਂ ਗੱਡਿਆਂ ਤੇ ਬਰਾਤਾਂ ਜਾਂਦੀਆਂ ਸਨ। ਤਾਂ ਉਸ ਨੂੰ ਉਸਦੇ ਦਾਦੇ ਨੇ ਦੱਸਿਆ ਸੀ ਕਿ ਇਸ ਗੱਡੇ ਤੇ ਉਸਦੇ ਪੜਦਾਦੇ ਦੀ ਬਰਾਤ ਗਈ ਸੀ, ਤਾਂ ਗੱਡੇ ਨੂੰ ਉਸਨੇ ਆਪਣੀ ਹੱਥੀਂ ਟਾਹਲੀ ਦੀ ਲੱਕੜ ਦੇ ਨਾਲ ਬਣਾਇਆ ਸੀ ਅਤੇ ਮਗਰੋਂ ਉਸਦੇ ਦਾਦੇ ਨੇ ਵੀ ਇੱਕ ਗੱਡਾ ਬਣਾਇਆ ਸੀ, ਜਿਸ ਨੂੰ ਉਹ ਅੱਜ ਆਪਣੇ ਪੁਰਖਿਆਂ ਦੀ ਵਿਰਾਸਤ ਸਮਝ ਕੇ ਸਾਂਭ ਰਹੇ ਨੇ। ਇਸ ਦੇ ਨਾਲ ਹੀ ਹਰਮੀਤ ਸਿੰਘ ਦੱਸਦੇ ਨੇ ਕਿ ਇਹਨਾਂ ਗੱਡਿਆਂ ਨੂੰ ਵੇਖਣ ਦੇ ਲਈ ਦੂਰੋਂ ਦੂਰੋਂ ਲੋਕ ਆਉਂਦੇ ਨੇ ਤਾਂ ਇਸ ਦੀ ਪ੍ਰਸ਼ੰਸਾ ਕਰਦੇ ਨੇ। ਉਹ ਦੱਸਦੇ ਨੇ ਕਿ ਸਾਡੀ ਚੌਥੀ ਪੀੜ੍ਹੀ ਇਸ ਦੀ ਸਾਂਭ ਸੰਭਾਲ ਕਰ ਰਹੀ ਹੈ। ਸੋ ਇਲਾਕੇ ਦੇ ਵਿੱਚ ਸਾਨੂੰ ਵਿਰਾਸਤੀ ਸਮਾਨ ਤੇ ਗੱਡਿਆਂ ਵਾਲਾ ਪਰਿਵਾਰ ਕਿਹਾ ਜਾਂਦਾ ਹੈ ਅਤੇ ਇਸ ਪਰਿਵਾਰ ਦੇ ਕੋਲ ਕਰੀਬ ਤਿੰਨ ਹਜ਼ਾਰ ਵਸਤਾਂ ਜੋ ਸਾਡੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਨੇ। ਇਹਨਾਂ ਦੇ ਪਿਤਾ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਚੜ੍ਹਦੇ ਪੰਜਾਬ ਦੇ ਵਿੱਚ ਖੇਤੀਬਾੜੀ ਕਰਦੇ ਸਨ, ਤਾਂ ਉਹਨਾਂ ਨੂੰ ਖੇਤੀ ਸੰਦ ਜੋੜਨ ਦਾ ਸ਼ੌਂਕ ਸੀ, ਜਿਸ ਤੋਂ ਬਾਅਦ ਇਹਨਾਂ ਦੀ ਚੌਥੀ ਪੀੜ੍ਹੀ ਪੰਜਾਬੀ ਵਿਰਸੇ ਦੀਆਂ ਇਹਨਾਂ ਵਸਤਾਂ ਦੀ ਸਾਂਭ ਸੰਭਾਲ ਕਰ ਰਹੀਆਂ ਨੇ ਅਤੇ ਇਹਨਾਂ ਨੂੰ ਮੇਲਿਆਂ ਦੇ ਵਿੱਚ ਪ੍ਰਦਰਸ਼ਨੀ ਕਰਕੇ ਹੋਰ ਨੌਜਵਾਨ ਨੂੰ ਪੰਜਾਬੀ ਵਿਰਸੇ ਦੇ ਨਾਲ ਜੋੜਨ ਦਾ ਕੰਮ ਕਰ ਰਹੀ ਹੈ।
ਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਹੋ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਅਸੀਂ ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਾਂ।
ਸੁਖਪ੍ਰੀਤ ਜੀ, ਤੁਹਾਡੇ ਪਰਿਵਾਰ 'ਚ ਜਿਹੜੇ ਇਹ ਦੋ ਗੱਡੇ ਹੈਗੇ ਆ, ਇਹ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਗੱਡੇ। ਸਾਡੇ ਇਨ- ਇਹਨਾਂ ਗੱਡਿਆਂ ਦੇ ਨਾਲ ਹੀ ਸਾਡੇ ਪਰਿਵਾਰ ਨੂੰ ਜਾਣਿਆ ਜਾਂਦਾ। ਜਦੋਂ ਵੀ ਕਿਸੇ ਨੇ ਕੁਛ ਪੁੱਛਣਾ ਹੁੰਦਾ ਸਾਡੇ ਘਰ ਬਾਰੇ, ਸਾਨੂੰ ਗੱਡਿਆਂ ਵਾਲਾ ਕਹਿ ਕੇ ਹੀ ਬੁਲਾਇਆ ਜਾਂਦਾ ਵੀ ਗੱਡੇ ਵਾਲੇ ਘਰੇ ਅਸੀਂ ਜਾਣਾ ਹੈ।
ਕਿਵੇਂ ਲੱਗ ਰਿਹਾ ਵੀ ਇਹ ਆਪਾਂ ਪਰ ਦਾਦੇ ਪੜਦਾਦਿਆਂ ਦੀ ਪਰਾ- ਵਿਰਾਸਤ ਨੂੰ ਸਾਂਭਦੇ ਹੋ ਤੁਸੀਂ, ਤੇ ਤੁਸੀਂ ਵੀ ਇਹਦੀ ਸੇਵਾ ਕਰਦੇ ਹੋ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਦੇਖ ਕੇ ਵੀ ਆਪਣੇ ਦਾਦੇ ਪੜਦਾਦਿਆਂ ਨੇ ਇਹ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਅਤੇ ਸਾਨੂੰ ਬਹੁਤ ਵਧੀਆ ਲੱਗਦਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਸੇ ਨੂੰ, ਬੱਚਿਆਂ ਨੂੰ ਨਹੀਂ ਇਸ ਬਾਰੇ ਪਤਾ ਗਾ, ਅਤੇ ਜੋ ਅਸੀਂ ਵਿਰਾਸਤ ਸਾਂਭ ਕੇ ਰੱਖੀ ਹੈ, ਇਸ ਦੇ ਬਾਰੇ ਅਸੀਂ ਅਗਾਂਹ ਦੀ ਅਗਾਂਹ ਜਾਣੂ ਕਰਵਾਉਂਦੇ ਹਾਂ ਵਿਰਾਸਤ ਬਾਰੇ।
ਤੁਸੀਂ ਵੀ ਸੇਵਾ ਕਰਦੇ ਹੋ ਇਹਨਾਂ ਦੀ?
ਹਾਂਜੀ, ਪਹਿਲਾਂ ਮੇਰੇ ਪਤੀ ਨੂੰ ਇਹ ਸ਼ੌਂਕ ਸੀਗਾ ਬਚਪਨ ਤੋਂ, ਅਤੇ ਉਹਨਾਂ ਦੇ ਨਾਲ ਹੁਣ ਮੇਰਾ ਮੇਰਾ ਵੀ ਇਹ ਸ਼ੌਂਕ ਬਣ ਗਿਆ ਜੀ।
ਤੇ ਤੁਹਾਡੇ ਗਾਂਹ ਬੱਚੇ ਵੀ ਇਹਦਾ ਸਾਂਭ ਸਫਾਈ ਕਰਦੇ ਆ?
ਸਰ, ਬੱਚੇ ਹੁਣ ਬੱਚਿਆਂ ਦੀ ਤਾਂ ਅਲੱਗ ਲਾਈਫ ਆ ਜੀ, ਉਹ ਕੀ ਕਰਨਗੇ ਕੀ ਨਹੀਂ ਵੱਡੇ ਹੋ ਕੇ, ਪਰ ਅਸੀਂ ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਾਂਗੇ ਜੀ।
ਫਿਰ ਵੀ ਹੁਣ ਜਿਵੇਂ ਛੋਟੇ ਬੱਚੇ ਹੈਗੇ, ਥੋੜ੍ਹੇ ਬਹੁਤਾ ਰਿਸਪੌਂਸ ਤਾਂ ਇੱਧਰਲੇ ਪਾਸੇ ਦਿੰਦੇ ਹੀ ਹੋਣਗੇ ਵੀ ਸਾਨੂੰ ਚੀਜ਼ ਮਿਲਦੀ ਇਹੋ ਜਿਹੀ।
ਹਾਂਜੀ ਹਾਂਜੀ, ਇੱਦਾਂ ਤਾਂ ਦਿੰਦੇ ਆ ਜੀ ਉਹ ਰਿਸਪੋਂਸ, ਕਰਾਉਂਦੇ ਸਾਡੇ ਨਾਲ ਹੈਲਪ ਸਾਰੇ ਕੰਮ ਦੀ।
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ। ਮੈਂ ਚੱਕ ਪਿੰਡ ਚੱਕ ਗਿਲਜੇਵਾਲ ਦੇ ਰਹਿਣ ਵਾਲੀ ਹਾਂ।
ਤੁਹਾਡੇ ਗੁਆਂਢ ਦੇ ਵਿੱਚ ਪਿੰਡ ਹੈਗਾ ਅ, ਦੂਹੇ ਵਾਲਾ, ਉੱਥੋਂ ਦਾ ਹਰਮੀਤ ਸਿੰਘ ਦਾ ਪਰਿਵਾਰ ਜਿਹੜਾ ਹੈ, ਪੰਜਾਬੀ ਵਿਰਸੇ ਨੂੰ ਸਾਂਭੀ ਬੈਠਾ, ਉਹਦੇ ਉੱਥੇ ਕੀ ਕੀ ਹੈ, ਕੀ ਜਾਣਦੇ ਹੋ ਉਹਨਾਂ ਬਾਰੇ?
ਹਾਂਜੀ। ਉਹ ਇੱਕ ਬਹੁਤ ਅਨੇਕ ਪਰਿਵਾਰ ਹੈ ਜੀ। ਉਹਨਾਂ ਕੋਲ ਪੁਰਾਣਾ ਵਿਰਸਾ ਸਾਰਾ ਸਾਂਭੀ ਬੈਠੇ ਆ ਜੀ। ਉਹਨਾਂ ਕੋਲ ਜਿਵੇਂ ਪੁਰਾਣੇ ਹਾਲ ਹੋਏ, ਗੱਡਾ ਹੋਇਆ, ਬਾਕੀ ਹੋਰ ਜਿਵੇਂ ਪੁਰਾਣੇ ਸੰਦੂਕ ਹੋਏ ਵੱਡੀਆਂ ਮਾਤਾ ਦੇ, ਚੌਂ ਹਾਲ ਪੰਜਾਲੀ, ਬਾਕੀ ਉਹ ਜਿਵੇਂ ਡੋਲੀ, ਪੁਰਾਣੀਆਂ ਡੋਲੀਆਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ, ਉਸੇ ਤਰ੍ਹਾਂ ਸਾਰਾ ਸਮਾਨ ਹੀ ਉਹਨਾਂ ਨੂੰ ਇੱਕ ਸ਼ੌਂਕ ਆਈ, ਸਾਂਭੀ ਬੈਠੇ ਸਾਰਾ ਸਮਾਨ ਜੀ ਉਹ। ਉਹਨਾਂ ਦੇ ਇੱਕ ਆਪਦਾ ਵੀ ਅੰਦਰੋਂ ਹੀ ਸ਼ੌਂਕ ਜਾਗਿਆ ਜੀ ਵੀ ਅਸੀਂ ਸਾਰਾ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ ਜੀ।
ਉਹਨਾਂ ਦੇ ਪਿਤਾ ਜੀ ਨੂੰ ਵੀ ਕੋਈ ਸ਼ੌਂਕ ਸੀਗਾ ਜੀ?
ਹਾਂਜੀ, ਉਹਨਾਂ ਦੇ ਪਿਤਾ ਜੀ ਖੇਤੀਬਾੜੀ ਦਾ ਬਹੁਤ ਸ਼ੌਂਕ ਸੀ ਜੀ। ਉਹ ਖੇਤੀਬਾੜੀ ਦੇ ਸਾਰੇ ਪੁਰਾਣੇ ਸੰਦ ਆਪਦੇ ਸਾਂਭ ਕੇ ਰੱਖੀ ਬੈਠਾ ਜੀ। ਉਹਨਾਂ ਨੂੰ ਇਹਨਾਂ ਬਾਰੇ ਬਹੁਤ ਸ਼ੌਂਕ ਸੀ ਵੀ ਅਸੀਂ ਅੱਗੇ ਜਾ ਕੇ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ ਜੀ।
ਇਹ ਅ, ਪਿੰਡ ਲਈ ਕਿਸ ਤਰ੍ਹਾਂ ਦੇ ਮਾਣ ਵਾਲੀ ਗੱਲ ਹੈ?
ਹਾਂਜੀ, ਪਿੰਡ ਪਿੰਡ ਦਾ ਉਹਨਾਂ ਦਾ ਬਹੁਤ ਮਾਣ ਆ ਜੀ। ਬਹੁਤ ਪੁਰਾਣੇ ਉਹਨਾਂ ਦੇ ਨੇਕ ਸੁਭਾਅ ਜੀ ਉਹਨਾਂ ਦੇ, ਸਾਰਿਆਂ ਨਾਲ ਮਿਲ ਵਰਤਣ ਵਾਲੇ ਆ ਜੀ ਉਹ। ਇੱਕ ਉਹਨਾਂ ਦਾ ਸ਼ੌਂਕ ਹੀ ਜਾਗਿਆ ਜੀ ਵੀ ਹਰ ਇੱਕ ਚੀਜ਼ ਪੁਰਾਣੀ ਤੋਂ ਪੁਰਾਣੀ ਸਾਂਭ ਕੇ ਰੱਖੀਏ, ਪੁਰਾਣਾ ਵਿਰਸਾ ਅਸੀਂ ਯਾਦ ਰੱਖੀਏ ਜੀ।
ਜੀ ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਹੋ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਅਸੀਂ ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹਾਂ।
ਸੁਖਪ੍ਰੀਤ ਜੀ, ਤੁਹਾਡੇ ਪਰਿਵਾਰ 'ਚ ਜਿਹੜੇ ਇਹ ਦੋ ਗੱਡੇ ਹੈਗੇ ਆ, ਇਹ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਗੱਡੇ। ਸਾਡੇ ਇਨ- ਇਹਨਾਂ ਗੱਡਿਆਂ ਦੇ ਨਾਲ ਹੀ ਸਾਡੇ ਪਰਿਵਾਰ ਨੂੰ ਜਾਣਿਆ ਜਾਂਦਾ। ਜਦੋਂ ਵੀ ਕਿਸੇ ਨੇ ਕੁਛ ਪੁੱਛਣਾ ਹੁੰਦਾ ਸਾਡੇ ਘਰ ਬਾਰੇ, ਸਾਨੂੰ ਗੱਡਿਆਂ ਵਾਲਾ ਕਹਿ ਕੇ ਹੀ ਬੁਲਾਇਆ ਜਾਂਦਾ ਵੀ ਗੱਡੇ ਵਾਲੇ ਘਰੇ ਅਸੀਂ ਜਾਣਾ ਹੈ।
ਕਿਵੇਂ ਲੱਗ ਰਿਹਾ ਵੀ ਇਹ ਆਪਾਂ ਪਰ ਦਾਦੇ ਪੜਦਾਦਿਆਂ ਦੀ ਪਰਾ- ਵਿਰਾਸਤ ਨੂੰ ਸਾਂਭਦੇ ਹੋ ਤੁਸੀਂ ਤੇ ਤੁਸੀਂ ਵੀ ਇਹਦੀ ਸੇਵਾ ਕਰਦੇ ਹੋ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਦੇਖ ਕੇ ਵੀ ਆਪਣੇ ਦਾਦੇ ਪੜਦਾਦਿਆਂ ਨੇ ਇਹ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਅਤੇ ਸਾਨੂੰ ਬਹੁਤ ਵਧੀਆ ਲੱਗਦਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਸੇ ਨੂੰ, ਬੱਚਿਆਂ ਨੂੰ ਨਹੀਂ ਇਸ ਬਾਰੇ ਪਤਾ ਗਾ ਅਤੇ ਜੋ ਅਸੀਂ ਵਿਰਾਸਤ ਸਾਂਭ ਕੇ ਰੱਖੀ ਹੈ, ਇਸ ਦੇ ਬਾਰੇ ਅਸੀਂ ਅਗਾਂਹ ਦੀ ਅਗਾਂਹ ਜਾਣੂ ਕਰਵਾਉਂਦੇ ਹਾਂ ਵਿਰਾਸਤ ਬਾਰੇ।
ਤੁਸੀਂ ਵੀ ਸੇਵਾ ਕਰਦੇ ਹੋ ਇਹਨਾਂ ਦੀ?
ਹਾਂਜੀ, ਪਹਿਲਾਂ ਮੇਰੇ ਪਤੀ ਨੂੰ ਇਹ ਸ਼ੌਂਕ ਸੀਗਾ ਬਚਪਨ ਤੋਂ ਅਤੇ ਉਹਨਾਂ ਦੇ ਨਾਲ ਹੁਣ ਮੇਰਾ ਮੇਰਾ ਵੀ ਇਹ ਸ਼ੌਂਕ ਬਣ ਗਿਆ ਜੀ।
ਤੇ ਤੁਹਾਡੇ ਗਾਂਹ ਬੱਚੇ ਵੀ ਇਹਦਾ ਸਾਂਭ ਸਫਾਈ ਕਰਦੇ ਆ?
ਸਰ, ਬੱਚੇ ਹੁਣ ਬੱਚਿਆਂ ਦੀ ਤਾਂ ਅਲੱਗ ਲਾਈਫ ਆ ਜੀ, ਉਹ ਕੀ ਕਰਨਗੇ ਕੀ ਨਹੀਂ ਵੱਡੇ ਹੋ ਕੇ, ਪਰ ਅਸੀਂ ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਾਂਗੇ ਜੀ।
ਫਿਰ ਵੀ ਹੁਣ ਜਿਵੇਂ ਛੋਟੇ ਬੱਚੇ ਹੈਗੇ ਆ, ਥੋੜ੍ਹੇ ਬਹੁਤਾ ਰਿਸਪੌਂਸ ਤਾਂ ਇੱਧਰਲੇ ਪਾਸੇ ਦਿੰਦੇ ਹੀ ਹੋਣਗੇ ਵੀ ਸਾਨੂੰ ਚੀਜ਼ ਮਿਲਦੀ ਇਹੋ ਜਿਹੀ।
ਹਾਂਜੀ ਹਾਂਜੀ ਇੱਦਾਂ ਤਾਂ ਦਿੰਦੇ ਆ ਜੀ ਉਹ ਰਿਸਪੋਂਸ, ਕਰਾਉਂਦੇ ਸਾਡੇ ਨਾਲ ਹੈਲਪ ਸਾਰੇ ਕੰਮ ਦੇ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਗੁਰਪ੍ਰੀਤ ਆ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਗੁਰਪ੍ਰੀਤ ਜੀ, ਤੁਹਾਡੇ ਪਰਿਵਾਰ 'ਚ ਜਿਹੜੀ ਆਹ ਅ, ਦਾਦਾ ਪੜਦਾਦਾ ਦੀ ਵਿਰਾਸਤ ਹੈ ਗੱਡੇ, ਇਹਨਾਂ 'ਚ ਅ, ਕਿਵੇਂ ਤੁਹਾਡਾ ਇੰਟਰਸਟ ਹੈ ਅਤੇ ਅਗਾਂਹ ਅਗਲੀ ਪੀੜ੍ਹੀ ਦਾ ਕਿੰਨ- ਕਿਸ ਤਰ੍ਹਾਂ ਦਾ ਇੰਟਰਸਟ ਹੈ?
ਇਹ ਜੀ ਮੇਰੇ ਛੋਟੇ ਵੀਰ ਨੂੰ ਹਰਮੀਤ ਸਿੰਘ ਨੂੰ ਇੰਟਰਸਟ ਜ਼ਿਆਦਾ ਹੈ ਜੀ ਇਹਦੇ 'ਚ, ਉਹ ਜ਼ਿਆਦਾ ਸਾ ਸਾਂਭ ਸੰਭਾਲ ਕਰਦਾ ਜੀ। ਅਸੀਂ ਵੀ ਉਹਦੀ ਹੈਲਪ ਕਰਾਉਣੇ ਆ ਜੀ ਅਤੇ ਉਵੇਂ ਵਿਰਾਸਤ ਅਸੀਂ ਦਾਦੇ ਪੜਦਾਦੇ ਵਾਲੀ ਸੰਭਾਲ ਕੇ ਰੱਖੀ ਹੋਈ ਜੀ।
ਤੁਹਾਡੇ ਅਗਲੇ ਅਗਲੀ ਪੀੜ੍ਹੀ ਜਿਹੜੀ ਹੈ ਉਹਦੀ ਕਿੱਦਾਂ ਦਾ ਉਹਨਾਂ 'ਚ ਰੁਚੀ ਹੈ ਇਸ ਤਰ੍ਹਾਂ?
ਉਹਨਾਂ ਦੀ ਵੀ ਫੁੱਲ ਰੁਚੀ ਹੈ ਜੀ, ਉਹ ਵੀ ਇਹ ਚੀਜ਼ ਨੂੰ ਸੰਭਾਲਣਗੇ ਜੀ ਅਤੇ ਉਹ ਵੀ ਨਾਲ ਹੀ ਇਸ ਤਰ੍ਹਾਂ ਸਫਾਈ ਕਰਦੇ ਆ ਜੀ, ਰੋਜ਼ ਚੀਜ਼ਾਂ ਨੂੰ ਦੇਖਦੇ ਆ ਜੀ।
ਪਰਿਵਾਰ 'ਚ ਜਿਸ ਤਰ੍ਹਾਂ ਵੀ ਆਹ ਅ, ਦੋਨੋਂ ਗੱਡੇ ਰੱਖੇ ਹੋਏ ਹੈ ਅਤੇ ਇਹਨੂੰ ਲੋਕ ਦੇਖਣ ਆਉਂਦੇ ਹੈ ਅਤੇ ਉਸ ਤੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਵੀ ਮਾਂ ਬਾਪ ਜਿਹੜਾ ਕੁਛ ਛੱਡ ਕੇ ਗਏ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ ਦੇਖ ਕੇ, ਜਦੋਂ ਹਰ ਇੱਕ ਆਂਦਾ ਵੀ ਇਹ ਚੀਜ਼ ਤੁਸੀਂ ਸੰਭਾਲੀ ਬੈਠੇ, ਨੇੜੇ ਤੇੜੇ ਕੋਈ ਕਿਤੇ ਵੀ ਨਹੀਂ ਗੀ ਜੀ। ਇਹਨੂੰ ਦੇਖ ਕੇ ਮਨ ਨੂੰ ਬਹੁਤ ਸ਼ਾਂਤੀ ਆਉਂਦੀ, ਜਦੋਂ ਕੋਈ ਦੇਖਦਾ ਉਹ ਆਂਦਾ ਵਾਹ ਕਿਆ ਚੀਜ਼ ਹੈ, ਕਿਸੇ ਦੇ ਘਰੇ ਅੱਜ ਤੀਕ ਨਾ ਤਾਂ ਦੇਖੀ ਹੈ ਅਤੇ ਨਾ ਹੀ ਮਿਲੇ ਜੀ। ਅਸੀਂ ਸੰਭਾਲੀ ਬੈਠੇ ਹਾਂ ਜੀ, ਇਹਨੂੰ ਦੇਖਣ ਵਾਸਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਦੇਖਣ ਵਾਸਤੇ।
ਇਲਾਕੇ 'ਚ ਤੁਹਾਨੂੰ ਕਿਸ ਨਾਂ ਦੇ ਅ, ਨਾਲ ਨਾਲ ਜਾਣਿਆ ਜਾਂਦਾ ਹੈ?
ਸਾਨੂੰ ਵਿਰਾਸਤ ਪੁਰਾਣੇ ਗੱਡੇ ਵਾਲੇ ਜੀ।
ਹਾਂਜੀ, ਕੀ ਨਾਂ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਹਰਮੀਤ ਜੀ, ਜਿਹੜਾ ਇਹ ਤੁਹਾਡੇ ਕੋਲ ਦੋ ਗੱਡੇ ਨੇ, ਇਹ ਕਿੰਨੇ ਸਾਲ ਪੁਰਾਣੇ ਨੇ ਜੀ?
ਹਾਂਜੀ ਹਾਂਜੀ। ਇਹ ਘੱਟੋ ਘੱਟ ਅੱਸੀ ਸਾਲ ਪੁਰਾਣੇ ਗੱਡੇ ਹੋਣਗੇ ਜੀ, ਅੱਸੀ ਪਚਾਸੀ ਸਾਲ।
ਇਹ ਅ, ਮ- ਮਤਲਬ ਇਸ 'ਤੇ ਕੌਣ ਕੰਮ ਕਰਦਾ ਰਿਹਾ ਜੀ? ਕਿੰਨ ਮਤਲਬ ਕਿੰਨਵੀਂ ਪੀੜ੍ਹੀ ਹੈ ਇਹਦੀ ਜਿਹੜੀ ਦੇਖ ਰੱਖ ਦੇਖ ਰਖਾਵ ਕਰ?
ਇਹ ਮੇਰਾ ਡੈਡੀ ਜੀ, ਦਾਦਾ ਤੇ ਮੇਰਾ ਪੜਦਾਦਾ, ਤੇ ਮੇਰੇ ਪੜਦਾਦੇ ਨੇ ਮਤਲਬ ਕਿ ਇਹ ਬਣਵਾਇਆ ਸੀ ਜੀ ਘਰ ਦੇ ਵਿੱਚ, ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਜੀ। ਹਾਂਜੀ।
ਇਹ 'ਤੇ ਕੀ ਕੀ ਲੱਗਿਆ ਜੀ?
ਇਹਦੇ ਤੇ ਘੱਟੋ ਘੱਟ ਵੀਹ ਕਿੱਲੋ ਪਿੱਤਲ ਲੱਗਿਆ ਜੀ, ਦਸ ਕਿੱਲੋ ਤਾਂਬਾ ਲੱਗਿਆ, ਤੇ ਇਹਦੇ ਤੇ ਮੀਨਾਕਾਰੀ ਕੀਤੀ ਹੁੰਦੀ ਜਿਵੇਂ ਤੋਤੇ, ਮੋਰ, ਘੁੱਗੀਆਂ, ਅਲੱਗ-ਅਲੱਗ ਮੀਨਾਕਾਰੀ ਕੀਤੀ ਹੈ ਜੀ। ਇਹ ਸੰਨ ਸੰਤਾਲੀ ਤੋਂ ਪਹਿਲਾਂ ਦਾ ਗੱਡਾ ਜੀ।
ਤੁਸੀਂ ਦੱਸ ਰਹੇ ਸੀ ਵੀ ਤੁਹਾਡੇ ਪੜਦਾਦੇ ਦੀ ਬਰਾਤ ਵੀ ਇਹਦੇ 'ਤੇ ਗਈ ਸੀਗੀ, ਇਹ ਗੱਲ ਸ
ਹਾਂਜੀ, ਮੇਰਾ ਦਾਦਾ ਜੀ ਦੱਸਦੇ ਹੁੰਦੇ ਸੀ, ਉਹਨਾਂ ਦੇ ਬਾਪੂ ਦੀ ਬਰਾਤ ਨੇ ਗੱਡੇ ਤੇ ਗਈ ਸੀ, ਤੇ ਘੱਟੋ ਘੱਟ ਪਹਿਲਾਂ ਬਰਾਤਾਂ ਅੱਠ ਅੱਠ ਦਸ ਦਸ ਦਿਨ ਰਹਿੰਦੀਆਂ ਹੁੰਦੀਆਂ ਸੀ ਜੀ। ਤੇ ਪਹਿਲਾਂ ਇਹ ਆਪਣਾ ਮੇਨ ਸਾਧਨ ਹੀ ਹੁੰਦਾ ਸੀ, ਕਹਿੰਦੇ ਢੋਆ ਢਵਾਈ ਦੇ, ਜਾਂ ਕਿਤੇ ਸ਼ਹਿਰ ਜਾਣਾ, ਜਾਂ ਕੋਈ ਫਸਲ ਮੰਡੀਆਂ 'ਚ ਲੈ ਕੇ ਜਾਣੀ, ਜਾਂ ਕੋਈ ਵਿਆਹ ਸ਼ਾਦੀਆਂ ਦੇ ਵਿੱਚ ਆਪਣਾ ਮੇਨ ਗੱਡਾ ਹੀ ਇੱਕ ਇਹ ਧੁਰਾ ਸੀ ਆਪਣੀ ਖੇਤੀ ਦਾ ਜੀ।
ਇਹਨੂੰ ਲੋਕ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ ਜੀ?
ਹਾਂਜੀ, ਕਈ ਪਿੰਡਾਂ ਦੇ ਆਉਂਦੇ ਆ, ਦੇਖਣ ਆਉਂਦੇ ਆ। ਕਈ ਬਜ਼ੁਰਗ ਇਹ ਚੀਜ਼ ਨੂੰ ਦੇਖ ਕੇ ਬੜੇ ਖੁਸ਼ ਹੁੰਦੇ ਆ। ਜਦੋਂ ਅਸੀਂ ਕਈ ਵਾਰੀ ਇਹਨੂੰ ਕਿਤੇ ਲੈ ਕੇ ਜਾਈਏ, ਬਜ਼ੁਰਗ ਠੱਲ ਠੱਲ ਕੇ ਪੁੱਛਦੇ ਆ, ਗੱਡੇ ਨਾਲ ਫੋਟੋਆਂ ਖਿਚਾਉਂਦੇ ਆ ਜੀ।
ਹੁਣ ਜਿਹੜੇ ਹੈਗੇ ਹੈ ਮਤਲਬ ਤੁਸੀਂ ਇਹਨੂੰ ਇਹ ਕਿਤੇ ਲੈ ਕੇ ਜਾਂਦੇ ਹੋ, ਪ੍ਰਦਰਸ਼ਿਤ ਵੀ ਕਰਦੇ ਹੋ ਜੀ ਇਹਨੂੰ?
ਹਾਂਜੀ ਹਾਂਜੀ, ਇਹਦੇ ਨਾਲ ਅਸੀਂ ਉਸੇ ਟਾਈਮ ਦਾ ਜਿਵੇਂ ਨਾਨਕਾ ਮੇਲ ਆ, ਜਾਗੋ, ਬਲਦ ਜੋੜ ਕੇ ਅਸੀਂ ਇਹਨੂੰ ਲੈ ਕੇ ਜਾਂਦੇ ਹਾਂ ਜੀ। ਜਿੱਥੇ ਕੋਈ ਸਾਨੂੰ ਬੁੱਕ ਕਰੇ, ਉੱਥੇ ਅਸੀਂ ਪੁਰਾਣੇ ਟਾਈਮ ਦਾ ਵਿਆਹ ਉਵੇਂ ਸੈਲਫੀ ਪੁਆਇੰਟ ਬਣਾ ਕੇ ਉਸ ਤਰ੍ਹਾਂ ਦੇ ਅਸੀਂ ਬਲਦ ਜੋੜ ਕੇ ਨਾਨਕਾ ਮੇਲ ਲੈ ਕੇ ਜਾਂਦੇ ਹਾਂ ਜੀ, ਬਰਾਤ।
ਹੁਣ ਤੁਸੀਂ ਕਿੰਨਾ ਕੁ ਇਹਦੀ ਕ- ਧਿਆਨ ਕਰਦੇ, ਮਤਲਬ ਖਿਆਲ ਰੱਖਦੇ ਹੋ, ਕਿਸ ਤਰ੍ਹਾਂ ਸਾਫ ਸਫਾਈ ਦਾ ਕਿਵੇਂ ਕਰਦੇ ਹੋ ਜੀ?
ਅਸੀਂ ਜੀ ਇਹ ਰੋਜ਼ ਸਾਫ਼ ਸਫਾਈ ਕਰਦੇ, ਇਹਨੂੰ ਸ਼ੈੱਡ ਥੱਲੇ ਠੱਲਦੇ ਹਾਂ ਜੀ, ਅੰਦਰ ਠੱਲਦੇ ਹਾਂ। ਹੁਣ ਤਾਂ ਅਸੀਂ ਬਾਹਰ ਕੀਤਾ ਆ। ਤਕਰੀਬਨ ਇਹ ਸਾਡੇ ਸ਼ੈੱਡਾਂ ਦੇ ਥੱਲੇ ਅੰਦਰ ਹੀ ਖੜ੍ਹਾ ਹੁੰਦਾ। ਇਹਦੀ ਅਸੀਂ ਬਹੁਤ ਜ਼ਿਆਦਾ ਸੇ ਸੰਭਾਲ ਕਰਦੇ ਹਾਂ ਜੀ।
ਇਹ ਦੂਸਰਾ ਜਿਹੜਾ ਗੱਡਾ ਹੈਗਾ, ਉਹ ਉਹ ਕਿੰਨਾ ਪੁਰਾਣਾ ਹੈਗਾ ਜੀ?
ਉਹ ਵੀ ਗੱਡਾ ਘੱਟੋ ਘੱਟ ਹੋਣਾ ਵੀ ਸੱਠ ਪੈਂਹਠ ਸਾਲ ਪੁਰਾਣਾ ਹੋਣਾ ਜੀ।
ਉਹ ਤੁਹਾਡੇ ਕੌਣ ਲੈ ਕੇ ਆਏ ਸੀਗੇ ਜੀ ਉਹਨਾਂ ਦਾ?
ਉਹ ਮੇਰੇ ਦਾਦਾ ਜੀ ਲੈ ਕੇ ਆਏ ਸੀ ਜੀ। ਹਾਂਜੀ ਹਾਂਜੀ।
ਅੱਛਾ ਅੱਛਾ।
ਇਹਨਾਂ ਦੇ ਪਹਿਲਾਂ ਨਾ ਲੱਕੜ ਦੇ ਪਹੀਆਂ ਦੀਆਂ ਜੋੜੀਆਂ ਹੁੰਦੀਆਂ ਸੀ, ਲੱਕੜ ਦੇ ਪਹੀਆਂ ਦੀਆਂ ਜੋੜੀਆਂ ਹੁੰਦੀਆਂ ਸੀ।
ਹੂੰ।
ਇਹ ਟਾਹਲੀ ਦੀ ਲੱਕੜ ਤੋਂ ਤਿਆਰ ਹੁੰਦਾ ਸੀ ਜੀ। ਟਾਹਲੀ, ਕਾਲੀ ਟਾਹਲੀ ਹੁੰਦੀ ਸੀ, ਪੂਰੀ ਵਧੀਆ ਲੱਕੜ ਤੋਂ। ਇਹ ਗੱਡੇ 'ਤੇ ਜਿੰਨੀ ਵੀ ਲੱਕੜ ਲੱਗੀ, ਸਾਰੀ ਟਾਹਲੀ ਦੀ ਲੱਗੀ ਆ। ਜਿਹੜੀ ਪਹੀਆਂ ਦੀ ਜੋੜੀ ਹੁੰਦੀ ਸੀ ਜੀ, ਉਹ ਵੀ ਟਾਹਲੀ ਦੀ ਹੁੰਦੀ ਸੀ ਜੀ। ਉਹ ਜੋੜੀ ਹੁਣ ਅਸੀਂ ਖਰਾਬ ਹੋ ਗਈ ਸੀ, ਉਹ ਅਸੀਂ ਲਾਹ ਤੀ। ਫਿਰ ਸਾਨੂੰ ਇਹ ਕਿਤੇ ਲੈ ਕੇ ਜਾਣਾ ਹੋਵੇ, ਹੁਣ ਅਸੀਂ ਇਹ ਰਬੜ ਦੇ ਟਾਇਰ ਲਾਤੇ ਜੀ ਆਪਣੇ। ਹਾਂਜੀ ਹਾਂਜੀ।
ਹੋਰ ਕੋਈ ਕਦੇ ਕਿਸੇ ਨੇ ਇਹਨੂੰ ਖਰੀਦਣ ਦੀ ਪੇਸ਼ਕਸ਼ ਕੀਤੀ ਹੋਵੇ?
ਬਹੁਤ ਜਣਿਆਂ ਨੇ ਖਰੀਦਣ ਦਾ ਸਾਨੂੰ ਕਿਹਾ ਜੀ, ਆਫਰ ਦਿੱਤਾ, ਪਰ ਅਸੀਂ ਇਹਨੂੰ ਦਿੰਦੇ ਨਹੀਂ ਗੇ ਕਿਉਂਕਿ ਸਾਡੀ ਵਿਰਾਸਤੀ ਚੀਜ਼ ਆ ਜੀ। ਹਾਂਜੀ ਹਾਂਜੀ।
ਹੋਰ ਵੀ ਕੁਛ ਤੁਹਾਡੇ ਕੋਲ ਵਿਰਾਸਤੀ ਸਮਾਨ ਹੈ ਜੀ?
ਸਾਡੇ ਕੋਲੇ ਜੀ ਤਿੰਨ ਹਜ਼ਾਰ ਆਈਟਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ, ਜਿਵੇਂ ਭਾਰਤ ਦੀ ਪੁਰਾਣੀ ਕਰੰਸੀ ਹੋ ਗਈ, ਰੇਡੀਓ, ਟੀ ਵੀ, ਖੇਤੀਬਾੜੀ ਦੇ ਜਿੰਨੇ ਸੰਦ ਆ, ਪਿੱਤਲ ਤਾਂਬੇ ਦੇ ਬਰਤਨ ਹੋ ਗਏ, ਮੁਗਲ ਕਾਲ ਮਹਾਰਾਜਾ ਰਣਜੀਤ ਸਿੰਘ, ਸ਼ੇਰਸ਼ਾਹ ਸੂਰੀ ਦੇ ਸਿੱਕੇ ਹੋ ਗਏ, ਅਲੱਗ-ਅਲੱਗ ਸਾਡੇ ਕੋਲ ਅੰਟੀਕ ਚੀਜ਼ਾਂ ਜੀ। ਹਾਂਜੀ।
ਅਤੇ ਇਹਨਾਂ ਨੂੰ ਮਤਲਬ ਤੁਸੀਂ ਕਦੇ ਕੋਈ ਸਕੂਲਾਂ ਕਾਲਜਾਂ 'ਚ ਵੀ ਲੈ ਕੇ ਜਾਂਦੇ ਹੋ ਕੋਈ ਇਸ ਤਰ੍ਹਾਂ ਦਾ? ਇਹ ਵੀ ਮੈਨੂੰ ਸੁਣਿਆ ਤੁਹਾਡੇ ਤੋਂ ਕਿਸੇ ਵੱਲੋਂ।
ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਨਾ ਪ੍ਰਦਰਸ਼ਨੀ ਲਾਉਂਦੇ ਹਾਂ ਜੀ, ਵੀ ਆਉਣ ਵਾਲੀ ਪੀੜ੍ਹੀ ਨੂੰ ਪ ਪਤਾ ਲੱਗ ਸਕੇ ਵੀ ਆਪਣਾ ਪੰਜਾਬ ਦਾ ਅਮੀਰ ਸੱਭਿਆਚਾਰ ਇਸ ਤਰ੍ਹਾਂ ਹੁੰਦਾ ਸੀ। ਅਸੀਂ ਇਹੀ ਸੰਦੇਸ਼ ਦਿੰਦੇ ਵੀ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ ਚਾਹੀਦਾ ਜੀ। ਅਸੀਂ ਬੱਚੇ ਦੇਖ ਕੇ ਇਹਨਾਂ ਚੀਜ਼ਾਂ ਨੂੰ ਬਹੁਤ ਖੁਸ਼ ਹੁੰਦੇ, ਉਹਨਾਂ ਨੂੰ ਜਾਣਕਾਰੀ ਵੀ ਮਿਲਦੀ ਵੀ ਆਪਣੇ ਪੁਰਾਣੇ ਪੰਜਾਬ ਬਾਰੇ ਜੀ। ਇਸੇ ਕਰਕੇ ਜਿਵੇਂ ਅਸੀਂ ਖੂਹ ਦਾ ਸਮਾਨ।
Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ ਦੀ ਰਿਪੋਰਟ।